Audio Jungle.
ਆਪਣੇ ਵਿਸ਼ੇਸ਼ ਦੌਰੇ ਤਹਿਤ ਫਰੀਦਕੋਟ ਵਿੱਚ ਪੁੱਜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਇੱਥੋਂ ਦੇ ਇੱਕ ਪੈਲੇਸ ਵਿੱਚ ਸਕੂਲੀ ਵਿਦਿਆਰਥੀਆਂ ਨਾਲ ਗੱਲ ਕੀਤੀ ਗਈ, ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ। ਇਸ ਦੌਰਾਨ ਯੂਥ ਕਾਂਗਰਸ ਦੇ ਕੁਝ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਵੀ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਹਿੱਸਾ ਲਿਆ ਅਤੇ ਉੱਥੇ ਹੀ ਕੈਪਟਨ ਵੱਲੋਂ ਹਰ ਇੱਕ ਮਸਲੇ ਤੇ ਸਰਕਾਰ ਤੇ ਤਿੱਖੇ ਹਮਲੇ ਕੀਤੇ ਗਏ। ਇਸ ਦੌਰਾਨ ਕੈਪਟਨ ਵੱਲੋਂ ਬਰਗਾੜੀ ਮਾਮਲੇ ਤੇ ਪੁੱਛੇ ਗਏ ਇੱਕ ਸਵਾਲ ਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਉਹਨਾਂ ਦੀ ਸਰਕਾਰ ਆ ਗਈ ਤਾਂ ਸਿਰਫ 6 ਮਹੀਨੇ ਵਿੱਚ ਹੀ ਦੋਸ਼ੀਆਂ ਦਾ ਪਤਾ ਲਗਾਵਾਂਗੇ, ਫਿਰ ਭਾਵੇਂ ਦੋਸ਼ੀ ਪ੍ਰਕਾਸ਼ ਸਿੰਘ ਬਾਦਲ ਹੀ ਕਿਉਂ ਨਾ ਹੋਵੇ। ਇਸ ਦੇ ਨਾਲ ਹੀ ਉਹਨਾਂ ਇੱਕ ਹੋਰ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਸਰਕਾਰ ਆਉਣ ਤੇ ਲੜਕੀਆਂ ਦੀ ਸੁਰੱਖਿਆ ਲਈ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ ਅਤੇ ਨਾਲ ਹੀ ਉਹਨਾਂ ਇੱਕ ਹੋਰ ਮਾਮਲੇ ਵਿੱਚ ਕਿਹਾ ਕਿ ਸੱਭਿਆਚਾਰਕ ਵਿਭਾਗ ਵੱਲੋਂ ਵੀ ਕਲਾਕਾਰਾਂ ਵੱਲੋਂ ਗਾਏ ਜਾ ਰਹੇ ਗਾਣਿਆਂ ਨੂੰ ਪਰਖਿਆ ਜਾਣਾ ਚਾਹੀਦਾ ਹੈ। ਉਹਨਾਂ ਅੱਗੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਕਿਹਾ ਕਿ ਔਰਬਿਟ ਬੱਸ ਕਾਂਡ ਵਿੱਚ ਸਰਕਾਰ ਵੱਲੋਂ ਕੋਈ ਵੀ ਸਹੀ ਕਾਰਵਾਈ ਨਹੀਂ ਕੀਤੀ ਗਈ। ਔਰਬਿਟ ਬੱਸਾਂ ਦੇ ਡਰਾਈਵਰਾਂ ਨੂੰ ਕਿਸੇ ਦਾ ਵੀ ਡਰ ਨਹੀਂ ਹੈ। ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ report, Jagat Sewak web TV.
Shiromani Committee ਦੇ ਕੁਝ ਨੁਮਾਇੰਦੇ ਬਾਗੀ ਹੋ ਗਏ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ। ਸਰ, ਇੱਕ ਤਰ੍ਹਾਂ ਸੁਜੈਸ਼ਨ ਦੇਣਾ ਚਾਹੁੰਦਾ ਕਿ ਆਉਣ ਵਾਲੀਆਂ ਅਗਲੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਆਪਣੀ ਕਾਂਗਰਸ ਪਾਰਟੀ ਪੂਰੇ ਤਗੜੇ ਉਮੀਦਵਾਰ ਹਰੇਕ ਜ਼ਿਲ੍ਹੇ 'ਚੋਂ, ਹਰੇਕ ਹਲਕੇ 'ਚੋਂ ਖੜੇ ਕਰੇ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਵੀ ਜਿੱਤੇ, ਤਾਂ ਕਿ ਇਹਨਾਂ ਬਾਦਲਾਂ ਨੂੰ ਪੂਰਾ ਮੂੰਹ ਤੋੜ ਜਵਾਬ ਦੇ ਦਿੱਤਾ ਜਾਵੇ।
ਦੇ ਵਿੱਚ ਹਰ ਧਰਮ ਦੇ, ਹਰ ਮਜ਼ਹਬ ਦੇ, ਹਰ ਜਾਤ ਪਾਤ ਦੇ ਲੋਕ ਹੁੰਦੇ ਨੇ। ਕਾਂਗਰਸ ਪਾਰਟੀ ਧਾਰਮਿਕ ਗੱਲਾਂ 'ਚ ਹਿੱਸਾ ਨਹੀਂ ਪਾਉਂਦੀ, ਲੇਕਿਨ ਮੈਂ ਸਿੱਖ ਹਾਂ ਔਰ ਜਦੋਂ ਤੁਸੀਂ ਇੱਕ ਆਪਾਂ ਇੱਕ ਕੋਈ ਜਥੇਬੰਦੀ ਬਣਾਓ ਲੜਨ ਨੂੰ ਔਰ ਅਮਰਿੰਦਰ ਸਿੰਘ ਤੁਹਾਡੀ ਮਦਦ ਕਰੂਗਾ। ਅਸੀਂ ਕੱਲ ਮੈਂ ਜਾਊਂਗਾ ਕਰਨ ਨੂੰ, ਪਾਰਟੀ ਨਹੀਂ ਕਰੂਗੀ ਲੇਕਿਨ ਮੈਂ ਕਰੂੰ ਤੁਹਾਡੀ ਮਦਦ। ਇਹਨਾਂ ਨੂੰ ਕੱਢੀਏ ਜਿਹੜੇ ਇੱਥੇ ਬੈਠੇ ਨੇ ਮੱਕੜ ਸ਼ੱਕੜ, ਇਹਨਾਂ ਨੂੰ ਕੱਢ ਕੇ ਚੰਗੀ ਜਿਹੀ ਇੱਥੇ ਇਹ ਬਣਾਈਏ, ਇੱਥੇ ਜਿਹੜੇ ਅੱਛੇ ਬੰਦੇ ਚਲਾ ਸਕਣ ਗੁਰਦੁਆਰੇ।
ਸਰ, ਕਮ ਸੇ ਕਮ ਸਾਨੂੰ 6 ਮਹੀਨੇ ਦਿੱਤੇ ਜਾਣ ਯੂਥ ਨੂੰ, ਸਾਨੂੰ ਪਤਾ ਹੋਵੇ ਵੀ ਸਾਡਾ ਕੈਂਡੀਡੇਟ।
ਉੱਥੇ ਪਾਸ ਕੀਤੀ ਗਈ ਸੀ ਕਿ ਚੋਣਾਂ ਤੋਂ 6 ਮਹੀਨੇ ਪਹਿਲਾਂ ਕੈਂਡੀਡੇਟ ਦਿੱਤੇ ਜਾਣਗੇ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਸਾਡੇ ਵਾਈਸ ਪ੍ਰੈਜ਼ੀਡੈਂਟ ਔਰ ਸਾਡੇ ਪ੍ਰੈਜ਼ੀਡੈਂਟ ਜ਼ਰੂਰ ਉਸ ਗੱਲ ਤੇ ਅਮਲ ਕਰਨਗੇ।
ਮੈਂ YOI ਨਾਲ ਜੁੜੀ ਹੋਈ ਹਾਂ ਸਰ, ਅੱਜ ਉਹਨਾਂ ਦੇ ਕਰਕੇ ਹੀ ਮੈਂ ਇੱਥੇ ਆਈ ਹਾਂ। ਸਰ, ਮੇਰਾ ਕੁਐਸਚਨ ਹੈ discrimination between girls and boys, ਠੀਕ ਹੈ ਸਰ? ਲਾਸਟ ਈਅਰ ਵੀ ਇੱਕ ਪ੍ਰੋਬਲਮ ਹੋਈ ਸੀ, ਜਿਵੇਂ ਗੈਂਗ ਰੇਪ ਹੋ ਗਿਆ ਸੀਗਾ ਜਾਂ ਬੱਸ 'ਚ ਪ੍ਰੋਬਲਮ ਹੋ ਗਈ ਸੀ, ਜਿਹਦੇ ਕਰਕੇ ਬੇਬੀ ਗਰਲ ਦੀ ਡੈਥ ਹੋ ਗਈ ਸੀਗੀ ਸਰ। ਉਹਦੇ ਕਰਕੇ ਕਿੰਨੀਆਂ ਪ੍ਰੋਬਲਮਸ ਫੇਸਿਸ ਹੋ ਰਹੀਆਂ, ਸਰਕਾਰ ਕੁਝ ਵੀ ਨਹੀਂ ਕਰਦੀ।
ਟੀਚਰਸ 5 ਲੱਖ ਰੁਪਈਆ ਦੇ ਦਿੰਦੇ ਆ, ਉਹਨਾਂ ਦੇ ਪਰਿਵਾਰ ਨੂੰ 10 ਲੱਖ ਰੁਪਈਆ ਦੇ ਦਿੰਦੇ ਆ। ਇਹਦੇ ਨਾਲ ਨਾ ਤਾਂ ਕਿਸੇ ਨੂੰ ਪਨਿਸ਼ਮੈਂਟ ਮਿਲਦੀ ਆ ਤੇ ਕੋਈ ਜਿਹੜਾ ਸਰ ਤੁਸੀਂ ਕੋਈ ਪਾਲਿਸੀ ਬਣਾਉਂਗੇ ਇਹਦੇ ਰਿਲੇਟਡ?
ਮੈਂ ਜੋ ਤੁਸੀਂ ਕਹਿ ਰਹੇ ਹੋ ਸਹੀ ਗੱਲ ਹੈ। ਜੋ ਮੋਗੇ ਦਾ ਇੰਸੀਡੈਂਟ ਦੀ ਗੱਲ ਕਰ ਰਹੇ ਹੋ ਨਾ ਤੁਸੀਂ, ਜਿੱਥੇ ਉਹ ਬੱਚੀ ਨੂੰ ਬਾਹਰ ਛੱਡਿਆ ਸੀ, ਕੀ ਉਹ ਤੁਹਾਨੂੰ ਪਤਾ ਉਹਦਾ ਬੈਕਗ੍ਰਾਉਂਡ ਕੀ ਸੀ?
ਹਾਂਜੀ ਸਰ।
ਉਹ ਵਿਚਾਰੀ ਦਲਿਤਾਂ ਦੀ ਬੇਟੀ ਸੀ, ਉਹਦੇ ਦੋ ਬੱਚੇ ਨਾਲ ਸੀ। ਮੈਂ ਮਿਲ ਕੇ ਆਇਆ ਸੀ ਉਹਨਾਂ ਨੂੰ ਉੱਥੇ ਹਸਪਤਾਲ 'ਚ, ਤੇ ਉਸ ਦੇ ਕੋਲ ਸਿਰਫ 100 ਰੁਪਈਆ ਸੀ। ਕੰਡਕਟਰ ਕਹਿੰਦਾ ਕਿ 120 ਰੁਪਏ ਦਾ ਕਿਰਾਇਆ ਬੀਬੀ। ਉਹ ਕਹਿੰਦੀ ਮੇਰੇ ਕੋਲ ਤਾਂ 100 ਹੈ, ਤੂੰ ਲੈ ਲੈ ਸਾਰਾ 100। ਉਹ ਕਹਿੰਦੇ ਨਾ, ਫਿਰ ਇੱਕ ਬੱਚੇ ਨੂੰ ਉਤਾਰ ਦੇ। ਕਹਿੰਦੇ ਮੈਂ ਬੱਚਿਆਂ ਨੂੰ ਕੈਸੇ ਛੱਡਦਾ? ਇੱਕ ਤਾਂ ਨਿੱਕਾ ਜਿਹਾ ਸੀ, ਇੱਕ ਥੋੜੀ ਵੱਡੀ ਬੇਟੀ ਸੀ। ਬੱਸ ਚੱਲਣ ਲੱਗ ਗਈ, ਉਹ ਬੇਟੀ ਨੂੰ ਚੱਕ ਕੇ ਉਹਨੇ ਬਾਹਰ ਸੁੱਟ ਦਿੱਤਾ ਔਰ ਉਹਦੇ ਸਿਰ ਵੱਜਿਆ ਔਰ ਮਰ ਗਈ ਸੀ। ਇਸ ਕਿਸਮ ਦਾ ਹਾਲ ਹੈ ਉੱਥੇ। ਔਰ ਇਹ ਸਮਝਦੇ ਨੇ ਕਿ ਲੋਕਾਂ ਦੀ ਕੋਈ ਜ਼ਿੰਦਗੀ ਦੀ ਕੋਈ ਕੀਮਤ ਹੈ ਕਿ ਆ ਕੇ 5 ਲੱਖ ਦੇ ਦਿਓ ਜਾਂ 10 ਲੱਖ ਦੇ ਦਿਓ। ਇਹਨਾਂ ਦੇ ਤਾਂ ਇਹੀ ਹੈ ਕਿ ਜੋ ਮਰਜ਼ੀ ਕਰੀ ਚਲੋ। ਰੋਜ਼ ਹੀ ਤਾਂ ਇਹਨਾਂ ਦੇ ਬੱਸਾਂ ਨੇ, ਕੱਲ੍ਹ ਵੀ ਮੇਰਾ ਖਿਆਲ ਬੱਸ ਸੀ ਜਾਂ ਪਰਸੋਂ, ਪਤਾ ਨਹੀਂ ਕਿਹੜੇ, ਕੱਲ੍ਹ ਇੱਕ ਮਲੋਟ ਇੱਕ ਬਠਿੰਡਾ, ਬਸ ਇਹ ਤਾਂ ਇੰਨੀ ਤੇਜ਼ੀ ਨਾਲ ਕਰਦੇ ਨੇ ਔਰ ਡਰਾਈਵਰ ਸਮਝਦੇ ਨੇ ਕਿ ਇਹ ਤਾਂ ਬਾਦਲ ਸਾਹਿਬ ਦੀ ਬੱਸ ਹੈ, ਕੀ ਫਰਕ ਪਊਗਾ ਜੀ, ਚਲੋ ਚੱਲਣ ਦਿਓ।
ਆਪਾਂ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦੇਈ ਜਾਂਦੇ ਹਾਂ, ਆਪਣੀ ਆਹ ਫਰੀਦਕੋਟ ਵਾਲੀ ਨਹਿਰ ਤੇ ਗੰਗ ਨਹਿਰ ਦਾ ਪਾਣੀ ਰਾਜਸਥਾਨ ਨੂੰ ਜਾਈ ਜਾਂਦਾ। ਜੇ ਆਪਾਂ ਰਾਜਸਥਾਨ ਤੋਂ ਪੱਥਰ ਲੈਣੇ ਆਉਂਦੇ, ਆਪਾਂ ਨੂੰ ਪੈਸੇ ਦੇਣੇ ਪੈਂਦੇ ਜੀ, ਤੇ ਜੇ ਆਪਾਂ ਬਿਹਾਰ ਤੋਂ ਕੋਲਾ ਲੈਣੇ ਆਉਂਦੇ, ਆਪਾਂ ਨੂੰ ਪੈਸੇ ਦੇਣੇ ਪੈਂਦੇ ਜੀ। ਇਹ ਆਪਣਾ ਪਾਣੀ ਜੇ ਆਪਣੇ ਪੰਜਾਬ 'ਚ ਹੀ ਯੂਜ਼ ਹੋਵੇ ਤਾਂ ਬਹੁਤ ਵਧੀਆ ਖੇਤੀ ਹੋਊਗੀ, ਆਪਣੇ ਕਿਸਾਨਾਂ ਨੂੰ ਮਹਿੰਗੀ ਬਿਜਲੀ ਬਾਲ ਕੇ ਖੇਤੀ ਨਹੀਂ ਕਰਨੀ ਪੈਣੀ ਜੀ।
ਇੱਕ ਅਗਰੀਮੈਂਟ ਹੋਇਆ ਸੀ ਜਿਹੜੇ ਉਦੋਂ ਦੇ ਸੂਬੇ ਹੁੰਦੇ ਸੀ। ਹੈਲੋ। ਹਿਮਾਚਲ ਤਾਂ ਉਦੋਂ ਬਣਿਆ ਨਹੀਂ ਸੀ, ਹਰਿਆਣਾ ਵੀ ਨਹੀਂ ਬਣਿਆ ਸੀ। ਦਿੱਲੀ, ਰਾਜਸਥਾਨ, ਪੰਜਾਬ ਦਾ ਸਮਝੌਤਾ ਹੋਇਆ ਸੀ। ਲੇਕਿਨ ਜੋ 71 ਦੇ ਵਿੱਚ ਅਗਰੀਮੈਂਟ ਦੇ ਵਿੱਚ ਬਾਕੀ ਸੂਬੇ ਆਏ, ਉਹਨਾਂ ਨਾਲ ਸਾਡਾ ਕੋਰਟ ਦੇ ਵਿੱਚ ਹੈ। ਇਸ ਵੇਲੇ ਮਸਲਾ ਜਿਹੜਾ ਮੈਂ ਅਸੈਂਬਲੀ ਦੇ ਵਿੱਚ ਰੱਦ ਕੀਤਾ ਸੀ, ਉਹ ਹੁਣ ਸੁਪਰੀਮ ਕੋਰਟ ਦੇ ਵਿੱਚ ਪਿਆ ਹੈ। ਤਾਂ ਹੀ ਮੈਂ ਕਹਿੰਦਾ ਕੇਜਰੀਵਾਲ ਨੂੰ ਕਿ ਤੂੰ ਆਉਣਾ ਚਾਹੁੰਦਾ ਪੰਜਾਬ 'ਚ, ਤੂੰ ਹਰਿਆਣੇ ਦਾ ਰਹਿਣ ਵਾਲਾ ਬੰਦਾ, ਤੂੰ ਸਾਡੇ ਨਾਲ ਖੜੇਗਾ ਪਾਣੀ ਦੇ ਮਸਲੇ ਤੇ ਜਾਂ ਹਰਿਆਣੇ ਨਾਲ ਖੜਾਂਗੇ? ਸਾਨੂੰ ਝਗੜਾਉਣਾ ਨਾ ਆ ਜਾਏ। ਅਸੀਂ ਤੁਹਾਡਾ ਪਾਣੀ ਨਹੀਂ ਜਾਣ ਦੇਵਾਂਗੇ, ਚਾਹੇ ਸਾਨੂੰ ਜਾਨ ਦੇਣੀ ਪਵੇ, ਪੰਜਾਬ ਦਾ ਪਾਣੀ ਪੰਜਾਬ 'ਚ ਹੀ ਰਹੂ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਮੈਂ ਉਹਦੇ ਸੰਬੰਧ 'ਚ ਤੁਹਾਡੇ ਨਾਲ ਸਵਾਲ ਕਰਨਾ ਚਾਹੁੰਦਾ ਕਿ ਆਪਣੇ ਪੰਜ ਗਰਾਈ ਦੇ ਦੋ ਲੜਕੇ ਸੀ ਸਰ, ਉਹਨਾਂ ਨੂੰ ਨਜਾਇਜ਼ ਹੀ ਚੱਕ ਕੇ ਜੇਲ੍ਹਾਂ ਵਿੱਚ ਸੁੱਟਿਆ ਗਿਆ। ਇੱਕ ਦੇ ਸਰ ਰੀੜ੍ਹ ਦੀ ਹੱਡੀ ਟੁੱਟ ਗਈ, ਉਹਦੇ ਸੱਟ ਲੱਗ ਗਈ, ਉਹਦੇ ਵਿਚਾਰੇ ਦੀ ਸਾਰੀ ਜ਼ਿੰਦਗੀ ਏਦਾਂ ਹੀ ਲੰਘ ਜਾਣੀ ਆ। ਦੋ ਸਿੰਘ ਸ਼ਹੀਦ ਹੋ ਗਏ ਸਰ। ਮਤਲਬ ਜੋ ਸਟੂਡੈਂਟਸ ਸੀ ਉਹਨਾਂ ਨੂੰ ਇੰਨਾ ਸਫਰ ਕਰਨਾ ਪਿਆ because school ਬੰਦ ਹੋ ਗਏ। ਇੰਨਾ ਮਤਲਬ ਘਟੀਆ ਭੱਦਾ ਮਜ਼ਾਕ ਕਿਸੇ ਵੱਲੋਂ ਕੀਤਾ ਤੇ ਫਿਰ ਤੁਹਾਡੀ ਰਾਏ ਜਾਣਨਾ ਚਾਹੁੰਦਾ ਵੀ ਤੁਸੀਂ ਉਹਦੇ ਬਾਰੇ ਕੀ ਕਰੋਗੇ?
ਬਰਗਾੜੀ ਦੇ ਵਿੱਚ ਫਾਇਰਿੰਗ ਹੋਈ ਹੈ। ਹੁਣ ਪਹਿਲੀ ਦੋ ਗੱਲਾਂ ਨੇ ਬਰਗਾੜੀ ਨਾਲ।
ਪਹਿਲਾਂ ਤਾਂ ਕਿਹਨੇ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਫਾੜ ਕੇ ਨਾਲਿਆਂ 'ਚ ਔਰ ਸੜਕਾਂ ਦੇ ਵਿੱਚ ਸਿੱਟੇ ਨੇ, ਅਸੀਂ ਜਾਣਦੇ ਹਾਂ। ਮੈਂ ਇਹ ਗੱਲ ਕਹੀ ਹੈ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਤੂੰ ਸੀਬੀਆਈ ਦੇ ਦੇਣ ਦੇ ਬਜਾਏ ਸੀਬੀਆਈ ਲਾਊਗੀ, ਅੱਜ ਤੋਂ 10 ਸਾਲ ਲਾ ਦੂ। ਮੈਂ ਜਾਣਨਾ ਚਾਹੁੰਦਾ ਕੁਝ ਮਹੀਨਿਆਂ ਦੇ ਵਿੱਚ ਕਿ ਕਿਹਨੇ ਇਹ ਕੀਤਾ ਔਰ ਉਹਨੂੰ ਸਜ਼ਾ ਕੀ ਨਹੀਂ ਮਿਲਣੀ ਚਾਹੀਦੀ। ਦੂਸਰੀ ਮੈਂ ਕਹੀ ਹੈ ਕਿ ਜੋ ਪੁਲਿਸ ਦੀ ਅੰਧਾਧੁੰਦ ਫਾਇਰਿੰਗ ਹੋਈ ਹੈ, 40 ਬੰਦੇ ਉੱਥੇ ਜ਼ਖਮੀ ਹੋਏ ਨੇ, ਦੋ ਤਾਂ ਮਰ ਗਏ। ਮੈਂ ਮੰਗਿਆ ਹੋਇਆ ਕਿ ਪੁਲਿਸ ਦੇ ਤੇ ਜਿਨ੍ਹਾਂ ਨੇ ਹੁਕਮ ਦਿੱਤਾ ਹੈ ਉਸ ਤੇ ਇਨਕੁਆਇਰੀ ਕਿੱਥੇ ਕੀਤੀ ਜਾਵੇ। ਇਹ ਪ੍ਰਕਾਸ਼ ਸਿੰਘ ਬਾਦਲ ਨਹੀਂ ਮੰਨ ਰਿਹਾ। ਦੂਜੀ ਨਹੀਂ ਮੰਨ ਰਿਹਾ, ਜਿਹੜੀ ਬਰਗਾੜੀ ਜਾਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਬੇਅਦਬੀ ਹੋਈ ਹੈ, ਕੀਤੀ ਕਿਹਨੇ, ਇਹ ਵੀ ਕਮਿਸ਼ਨ ਨਹੀਂ ਮੰਨ ਰਿਹਾ। ਮੇਰਾ ਵਾਅਦਾ ਹੈ ਪੰਜਾਬ 'ਚ ਕਿ ਅਗਰ ਅਸੀਂ ਆਵਾਂਗੇ, ਇਹ ਦੋਨੋਂ ਚੀਜ਼ ਦੀ ਅਸੀਂ ਇਨਕੁਆਇਰੀ ਕਰਾਵਾਂਗੇ ਔਰ ਜਿਹੜੇ ਦੋਸ਼ੀ ਨੇ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਆਪ ਹੋਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਅੱਜ, ਇਹ ਜਿਹਨੇ ਬੇਅਦਬੀ ਕਰਾਈ ਹੈ, ਜਦੋਂ ਕਮਿਸ਼ਨ ਦੀ ਰਿਪੋਰਟ ਆਊ, ਉਂਗਲ ਜਾਊਗੀ ਪ੍ਰਕਾਸ਼ ਸਿੰਘ ਬਾਦਲ ਵੱਲ, ਇਸ ਬੰਦੇ ਨੇ ਕਰਾਈ ਹੈ, ਇਹ ਸਿੱਖ ਆਪਣੇ ਆਪ ਨੂੰ ਕਹਾਉਂਦਾ ਹੈ। ਅਸੀਂ ਇਨਕੁਆਇਰੀ ਤੋਂ ਬਾਅਦ ਅਗਰ ਇਹ ਨਹੀਂ ਕਰਦੇ ਤਾਂ ਮੈਂ ਕਰਾਉਂਗਾ ਇਨਕੁਆਇਰੀ, 6 ਮਹੀਨੇ ਵਿੱਚ ਰਿਪੋਰਟ ਪੰਜਾਬ ਦੇ ਸਾਹਮਣੇ ਰੱਖੂੰਗਾ ਕਿ ਕੀਤੀ ਕਿਹਨੇ। ਉਹਨਾਂ ਨੂੰ ਮੈਂ ਕਿਹਾ ਸੀ, ਉਹ ਆਪਣੀ ਜਿੰਨੀ ਅਮਰੀਕਾ ਦੇ ਵਿੱਚ ਪੈਦਾਵਾਰ ਸੀ, ਜਿਹਨੂੰ ਸਟ੍ਰੈਟੇਜਿਕ ਰਿਜ਼ਰਵ ਕਹਿੰਦੇ ਨੇ, ਜਿਹੜਾ ਫਾਲਤੂ ਰੱਖਦੇ ਨੇ ਸਟਾਕ, ਕਿ ਅਗਰ ਅਮਰੀਕਾ ਨਾਲ ਗੱਲ ਕੀਤੀ ਕਿ ਤੁਸੀਂ ਚੀਨ ਨਾਲ ਝਗੜੇ ਝੁਗੜੇ ਤੁਹਾਡੇ ਹੁੰਦੇ ਰਹਿੰਦੇ ਨੇ, ਤੁਸੀਂ ਅਗਰ ਕਰਾਉਣਾ, ਤੁਸੀਂ ਪੰਜਾਬ ਨੂੰ ਕਿਉਂ ਨਹੀਂ ਬਣਾਉਂਦੇ ਆਪਣਾ ਹੱਬ? ਅਗਰ ਹੋ ਜਾਂਦੇ ਨਾ, ਹੁਣ 14ਵਾਂ ਸਾਲ ਚੱਲ ਰਿਹਾ ਹੈ, ਦੇਖ ਲਓ ਅੱਜ ਤੁਹਾਨੂੰ ਆ ਜਿਹੜਾ ਕੁਝ ਕਿਸਾਨੀ ਦੇ ਸਾਹਮਣੇ ਆ ਰਹੀ ਹੈ, ਖੁਦਕੁਸ਼ੀਆਂ ਹੋ ਰਹੀਆਂ, ਸ਼ਾਇਦ ਨਾ ਹੁੰਦੀਆਂ ਸਬਜ਼ੀਆਂ ਵੇਚਣ ਵਾਸਤੇ। ਔਰ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਕਿ ਤੁਸੀਂ ਪੰਜਾਬ ਚ ਆਓ, ਸਾਡੇ 12,700 ਪਿੰਡ ਨੇ, ਬੀਜ ਉਹਨਾਂ ਨੇ ਦੇਣਾ ਸੀ, ਦੇਖਭਾਲ ਦਾ ਢੰਗ ਉਹਨਾਂ ਨੇ ਬੰਦੇ ਛੱਡਣੇ ਸੀ, ਛਿੜਕਾਓ ਕਰਨੀ ਸੀ, ਉਹ ਦਿੰਦੇ ਨੇ ਔਰ ਫਿਰ ਖਰੀਦ ਪਿੰਡਾਂ ਵਿੱਚ।
ਝੋਨਾ ਲੈ ਕੇ ਮੰਡੀ ਦੇ ਵਿੱਚ ਆਉਂਦਾ ਜਿੱਦਾਂ ਇਸ ਵਾਰ
ਥੋੜਾ ਬੇਟਾ ਜਰਾ ਮੂੰਹ ਤੋਂ ਦੂਰ ਰੱਖੋ, ਫਟ ਰਹੀ ਆਵਾਜ਼।
ਠੀਕ ਹੈ ਸਰ।
ਹਾਂਜੀ।
ਜਦੋਂ ਵੀ ਕਿਸਾਨ ਝੋਨਾ ਲੈ ਕੇ ਆਉਂਦਾ ਮੰਡੀ ਦੇ ਵਿੱਚ, ਉਹਦਾ ਰੇਟ 16
ਅੱਛਾ,
ਫੋਟੋ ਬਹੁਤ ਮਸ਼ਹੂਰ ਹੋਈ ਹੈ ਜੀ।
ਕੌਣ?
ਤੇ ਝੋਨੇ ਦੀ ਢੇਰੀ ਤੇ ਕਿਸਾਨ ਬੈਠਾ ਹੋਇਆ ਸਿਰ ਤੇ ਹੱਥ ਮਾਰੀ ਜਾਂਦਾ।
ਵਿੱਦਿਆ ਦੇ ਖੇਤਰ 'ਚ, ਹੈਲਥ ਦੇ ਖੇਤਰ 'ਚ।
ਫਿਲਮ ਇੰਡਸਟਰੀ ਦੇ ਵਿੱਚ ਇੱਕ ਸੈਂਸਰ ਬੋਰਡ ਬਣਿਆ ਹੋਇਆ ਜੀ। ਉਵੇਂ ਹੀ ਸਰ, ਜਿਹੜੇ ਆਪਾਂ ਕਲਾਕਾਰ ਆਪਣੇ ਗਾਣੇ ਗਾਉਂਦੇ ਆ ਜੀ, ਉਹ ਤੇ ਵੀ ਇੱਕ ਸੈਂਸਰ ਬੋਰਡ ਚਾਹੀਦਾ ਤਾਂ ਕਿ ਜੱਟ ਨੂੰ ਸਿਰਫ ਗੰਡਾਸਿਆਂ ਬੰਦੂਕਾਂ ਵਾਸਤੇ ਪੇਸ਼ ਨਾ ਕਰਨ ਜੀ। ਇਹ ਵਧੀਆ ਗਾਣੇ ਹੋਣ ਤਾਂ ਕਿ ਜਿਹੜਾ ਨੌਜਵਾਨ ਆ ਉਹ ਸਹੀ ਰਾਹ ਤੇ ਇਹਨਾਂ ਨੂੰ, ਇਹ ਅੱਜ ਕੱਲ੍ਹ ਰੋਲ ਮਾਡਲ ਬਣੇ ਹੋਏ ਜੀ। ਇਹਨਾਂ ਨੇ ਦਾੜ੍ਹੀਆਂ ਰਖਾਤੀਆਂ, ਪੱਗਾਂ ਬਣਾਤੀਆਂ ਜੀ, ਤੇ ਇਹ ਜਵਾਨਾਂ ਨੂੰ ਜਿਹੜਾ ਸਹੀ ਸੇਧ ਦੇਣ।
ਬੱਚਿਆਂ ਨੂੰ ਖਰਾਬ ਕਰਨ। ਔਰ ਆਹ ਦੇਖ ਲਓ, ਆਪ ਹੀ ਗਾਣ ਵਾਲੇ ਹੀ ਤਾੜੀਆਂ ਵਜਾ ਰਹੇ ਨੇ ਇੱਥੇ ਸਟੇਜ ਤੇ। ਅਸੀਂ we will have to certainly, censor board ਤਾਂ ਨਹੀਂ, ਲੇਕਿਨ ਅਗਰ ਉੱਥੇ ਸਾਡਾ ਕਲਚਰਲ ਮਹਿਕਮਾ ਹੈ, ਇਹਨਾਂ ਨੂੰ ਬੁਲਾ ਕੇ ਵਾਰਨਿੰਗ ਦੇਵੇਗਾ ਕਿ ਅਗਰ ਤੁਸੀਂ ਗਲਤੀ ਗੱਲ ਕਰਦੇ ਰਹੋ, ਫਿਰ ਅਸੀਂ ਤੁਹਾਨੂੰ ਲਾਇਸੈਂਸ ਨਹੀਂ ਇੱਥੇ ਦੇਵਾਂਗੇ ਐਕਟ ਕਰਨ ਦਾ। ਇਹ ਸਾਨੂੰ ਕਰਨਾ ਪਊ। ਨਹੀਂ ਗੱਲ ਬੱਚੇ ਹੀ ਗੱਲ ਸਮਝਣਗੇ। ਹੁਣ ਆਪਣੀ ਪੀੜ੍ਹੀ ਤਾਂ ਜਾਊਗੀ, ਤੁਹਾਡੀ ਅਗਲੀ ਪੀੜ੍ਹੀ ਆਊ, ਸਾਰਿਆਂ ਦੇ ਵਿਆਹ ਸ਼ਾਦੀਆਂ ਹੋਣਗੀਆਂ, ਛੋਟੇ ਬੱਚੇ ਹੋ ਜਾਣਗੇ, ਕੀ ਖਰਾਬ ਕਰ ਦੇਣਗੇ ਸਾਰਿਆਂ ਨੂੰ। ਮੈਂ ਤੁਹਾਡੇ ਨਾਲ ਸਹਿਮਤ।
Audio Jungle.